ਕਿ ਦਰਵੇਸ਼ ਨੂੰ ਸਹਾਰਾ ਰੱਬ ਦਾ ਹੁੰਦਾ ਹੈ ਜੀ, ਉਹ ਕਿਸੇ ਬੰਦੇ ਦੇ ਸਹਾਰੇ। ਗੁਰੂ ਜਿਹੜਾ, ਹੁਣ ਦੇਖੋ ਪ੍ਰਿਥੀ ਚੰਦ ਸਹਾਰਾ ਲੈਂਦਾ ਸੁਲੀ ਖਾਨ ਦਾ, ਗੁਰੂ ਅਰਜਨ ਦੇਵ ਤੇ ਨਹੀਂ ਲਿਆ ਨਾ। ਸੁਲੀ ਕੋਲ ਪ੍ਰਿਥੀ ਗਿਆ, ਤੁਹਾਨੂੰ ਪਤਾ ਸ਼ਬਦ ਹੈ ਗੁਰੂ ਗ੍ਰੰਥ ਸਾਹਿਬ 'ਚ। ਉਹ ਜਾਂਦਾ ਵੀ ਆਪਣੇ ਗੁਰੂ ਸੱਕੇ ਭਰਾ ਨੂੰ ਮਰਵਾਉਣ ਲਈ, ਆਪਣੇ ਭਤੀਜੇ ਨੂੰ ਮਰਵਾਉਣ ਲਈ, ਸਤਿਗੁਰੂ ਗੁਰੂ ਅਰਜਨ ਦੇਵ ਗੁਰੂ ਹਰਗੋਬਿੰਦ ਸਾਹਿਬ ਨੂੰ। ਹੁਣ ਦੇਖੋ ਉਹ ਸ਼ਬਦ ਸਾਰੇ ਸੁਣਾਨੇ ਵੀ ਤੇ ਗੁਰੂ ਅਰਜਨ ਸਾਹਿਬ ਦੇ ਸਾਹਮਣੇ ਸਿੱਖਾਂ ਨੇ, ਖਿਮਾ ਕਰਿਓ, ਇਹ ਦੋ ਤਿੰਨ ਉਹਨਾਂ ਨੇ ਮਸ਼ਵਰੇ ਰੱਖੇ। ਮਤਾ ਦਾ ਅਰਥ ਹੁੰਦਾ ਸਲਾਹ ਦੇਣੀ। ਸ਼ਬਦ ਤੁਹਾਨੂੰ ਸਭ ਨੂੰ ਪਤਾ ਹੈ, ਪ੍ਰਥਮੇ ਮਤਾ ਜੇ ਪੱਤਰੀ ਚਲਾਵੂੰ। ਸੁਲਹੀ ਖਾਂ ਚੜ੍ਹ ਕੇ ਆ ਰਿਹਾ ਤੇ ਇਹ ਸਲਾਹ ਦਿੱਤੀ ਗਈ ਵੀ ਇੱਕ ਕੰਮ ਕਰੋ, ਗੁਰੂ ਅਰਜਨ ਦੇਵ ਦੀ ਚਿੱਠੀ ਲਿਖ ਦਿਓ ਤੇ ਸੁਲਹੀ ਨੂੰ ਕਹਿ ਦਿੱਤਾ ਜਾਏ ਜੀ ਸਾਡਾ ਤੇਰਾ ਕੋਈ ਝਗੜਾ ਨਹੀਂ। ਸਤਿਗੁਰੂ ਕਹਿੰਦੇ ਨਾ, ਕੋਈ ਸੁਲ੍ਹਾ ਵਾਲਾ ਕੰਮ ਨਹੀਂ, ਇਹ ਜਿੱਦ ਨਹੀਂ, ਇਹ ਅਸਲ 'ਚ ਵੀ ਇਹ ਘਟਨਾਵਾਂ ਸਾਰੀਆਂ ਸਾਨੂੰ ਇਤਿਹਾਸ ਸਿਰਜ ਕੇ ਦੱਸ ਰਹੇ ਸਨ, ਇਹ ਕੁਝ ਵਰਤਾਰੇ ਵਰਤਦੇ ਆ। ਕਹਿੰਦੇ ਨਾ, ਚਿੱਠੀ ਨਹੀਂ ਲਿਖਣੀ ਉਹਨੂੰ। ਕਹਿਣ ਲੱਗੇ ਜੇ ਚਿੱਠੀ ਨਹੀਂ ਲਿਖਣੀ ਫਿਰ ਦੋ ਆਦਮੀ ਭੇਜ ਦਿਓ, ਉਹਦੇ ਨਾਲ ਗੱਲਬਾਤ ਕਰ ਲੈਣ। ਮਹਾਰਾਜ ਕਹਿਣ ਲੱਗੇ ਨਾ। ਫਿਰ ਕਹਿੰਦੇ ਕੀ ਸੋਚਿਆ ਜੇ? ਸਤਿਗੁਰੂ ਕਹਿੰਦੇ ਉਹਨੂੰ ਸੁਲੀ ਦਾ ਭਰੋਸਾ ਹੈ, ਮੈਨੂੰ ਸੁਲੀ ਨੂੰ ਪੈਦਾ ਕਰਨ ਵਾਲੇ ਰੱਬ ਦਾ ਭਰੋਸਾ ਹੈ, ਮੈਂ ਉਹਦੇ ਸਹਾਰੇ ਜੀਣਾ ਪਿਆ। ਪ੍ਰਥਮੇ ਮਤਾ ਜੇ ਪੱਤਰੀ ਚਲਾਵੂੰ, ਦੁਤੀਆ ਮਤਾ ਦੋ ਮਾਨਕ ਪਹੁੰਚਾਊਂ। ਤੇ ਮੈਂ ਆਪ ਨੂੰ ਵਿੱਚੋਂ ਕਥਾ ਦੀ ਬੇਨਤੀ ਕਰਨੀ ਹੈ, ਗੁਰਬਾਣੀ ਦਾ ਅਭਿਆਸ ਸਾਰੇ ਕਰਿਆ ਕਰੋ, ਇਹ ਆਪਾਂ ਸਾਰੇ ਕਰੀਏ, ਕਿਉਂਕਿ ਬੀਬੀਓ ਭੈਣੋ ਜਦੋਂ ਗੁਰਬਾਣੀ ਦੀ ਕਥਾ ਹੁੰਦੀ, ਮੈਂ ਕੱਲ੍ਹ ਵੀ ਕਿਹਾ, ਜੇ ਗੁਰਬਾਣੀ ਦਾ ਪਾਠ ਕੀਤਾ ਤੇ ਕਥਾ ਦਾ ਸਵਾਦ ਵੱਖਰਾ ਹੋਣਾ ਹੈ। ਜੇ ਗੁਰਬਾਣੀ ਦਾ ਅਭਿਆਸ ਨਹੀਂ ਕੀਤਾ ਨਾ, ਜਿੰਨੀ ਮਰਜ਼ੀ ਡੂੰਘੀ ਗੱਲ ਕਰ ਜੋ ਸਿਰ ਦੇ ਉੱਤੋਂ ਨਿਕਲ ਜਾਣੀ ਹੈ। ਇਸ ਤਰ੍ਹਾਂ ਹੀ ਹੈ ਨਾ ਜੀ। ਬੱਚੇ ਪੜ੍ਹਦੇ, ਮੈਂ ਕੱਲ੍ਹ ਸ਼ਾਇਦ ਇੱਥੇ ਕਿਹਾ ਸੀ, ਉਹਨਾਂ ਕੋਲ ਸਿਲੇਬਸ ਹੈ, ਆਪਣੇ ਕੋਲ ਤੇ ਕੁਝ ਵੀ ਨਹੀਂ ਜੀ। ਕੋਈ ਕੋਈ ਸਕੂਲ ਦੀ ਤਰ੍ਹਾਂ ਵੀ ਨਹੀਂ ਗੁਰਦੁਆਰਾ ਚੱਲਦਾ ਪਿਆ ਕੋਈ। ਜੇ ਆਪਾਂ ਗੁਰਦੁਆਰੇ ਆਏ, ਗੁਰੂ ਰਾਮਦਾਸ ਜੀ ਨੇ ਕਿਹਾ ਇਹ ਗੁਰਦੁਆਰਾ ਪਾਠਸ਼ਾਲਾ ਹੈ, ਜਿੱਥੇ ਜਿਵੇਂ ਪਾਠਸ਼ਾਲਾ ਵਿੱਚ, ਮਦਰਸੇ ਵਿੱਚ, ਗੁਰੂਕੁਲ ਚ, ਸਕੂਲ ਚ ਆਏ ਬੱਚੇ ਨੇ ਹਰ ਰੋਜ਼ ਨਵਾਂ ਸਬਕ ਸਿੱਖਣਾ ਹੈ। ਨਵੇਂ ਹੁਕਮਨਾਮੇ ਦਾ ਮਤਲਬ ਇਹ ਸੀ ਕਿ ਸਿੱਖ ਆਵੇ ਤੇ ਰੋਜ਼ ਗੱਲ ਸਮਝ ਕੇ ਜਾਏ ਗੁਰੂ ਨੇ ਅੱਜ ਕੀ ਕਿਹਾ ਹੈ। ਫਿਰ ਮੈਂ ਬੇਨਤੀ ਕਰਨ ਲੱਗਾ ਉਸੇ ਵਿਸ਼ੇ ਤੇ ਕਿ ਸਤਿਗੁਰਾਂ ਨੇ ਇਹ ਬਖਸ਼ਿਸ਼ ਕੀਤੀ ਕਿ ਲਫ਼ਜ਼ ਉਹਨਾਂ ਕਿਹਾ ਵੀ ਪ੍ਰਥਮੇ ਮਤਾ ਜੇ ਪੱਤਰੀ ਚਲਾਵੂੰ, ਦੁਤੀਆ ਮਤਾ ਦੋ ਮਾਨਕ ਪਹੁੰਚਾਊਂ, ਤ੍ਰਿਤੀਆ ਮਤਾ ਕਿਛ ਕਰੋ ਉਪਾਇਆ, ਕੁਝ ਕਰੋ। ਮਹਾਰਾਜ ਕਹਿੰਦੇ ਮੈਂ ਸਭ ਕੀ ਛੋੜ ਪ੍ਰਭ ਤੂੰ ਹੀ ਧਿਆਇਆ, ਜਾਂ ਤੂੰ ਤਾਂ ਮੈਂ ਸਭ ਕੋ। ਸਭ ਛੱਡ ਦਿੱਤੇ ਸਿਰਫ ਤੂੰ ਹੀ। ਤੇ ਵਾਪਰਿਆ ਕੀ?
ਸਤਿਗੁਰਾਂ ਦਾ ਸ਼ਬਦ, ਸੁਲੀ ਤੇ ਨਾਰਾਇਣ ਰਾਖ, ਉਹਨੇ ਰੱਖ ਲਿਆ ਜਿਹੜਾ ਮੇਰੇ ਨਾਲ ਸੀ। ਹੁਣ ਇਸ ਨੁਕਤੇ ਨੂੰ ਫਿਰ ਸੁਣੋ, ਸੁਲੀ ਕੋਲ ਕਿੰਨੀ ਫੌਜ, ਕਿੰਨਾ ਲਾਮ ਲਸ਼ਕਰ। ਉਹਨੇ ਕਿਹਾ ਕੱਲ ਸ਼ਾਮ ਤੱਕ, ਗੁਰੂ ਅਰਜਨ ਦੇਵ ਬਾਰੇ ਕਹਿੰਦਾ ਖਤਮ, ਬਸ ਅੱਜ ਸ਼ਾਮ ਤੱਕ ਹੈ। ਜਦੋਂ ਦੂਜੀ ਸ਼ਾਮ ਆਈ, ਉਨੀ ਦੇਰ ਤੱਕ ਸੁਲੀ ਸੜ ਕੇ ਫੁੱਲੜੀ ਬਣ ਚੁੱਕਾ ਸੀ। ਮੈਂ ਫੁੱਲੜੀ ਸ਼ਬਦ ਵਰਤਿਆ ਹੈ, ਫੁੱਲੜੀ ਸ਼ਬਦ ਸਮਝਦੇ ਆ ਨਾ ਜੀ? ਪਹਿਲਾਂ ਫੁੱਲੜੀਆਂ ਦਾ ਪ੍ਰਸ਼ਾਦ ਮਿਲਦਾ ਹੁੰਦਾ ਸੀ, ਇੱਥੋਂ ਦੇ ਨਿਆਣਿਆਂ ਨੂੰ ਨਹੀਂ ਪਤਾ ਫੁੱਲੜੀਆਂ ਕੀ ਨੇ। ਤੇ ਸਾਡੇ ਬਾਣੀਆ ਹੁੰਦਾ ਸੀ, ਉਹ ਦੋਨੋਂ ਭੋਜਨ ਕਹਿੰਦਾ ਸੀ ਨਿੱਕੇ ਹੁੰਦਿਆਂ। ਉਹ ਨਾਲੇ ਵਿੱਚ ਦਾਲ ਸੇਵੀਆਂ ਪਾ ਦਿੰਦਾ ਸੀ ਲੂਣ ਵਾਲੀਆਂ, ਨਾਲੇ ਮਿੱਠੀਆਂ ਫੁੱਲੜੀਆਂ ਪਾ ਦਿੰਦਾ ਸੀ। ਤਪ ਗਿਆ ਜੀ ਉਹ। ਉਹ ਕਿਹੜੀ ਖੇਡ ਵਾਪਰੀ? ਮੈਂ ਅਰਜ਼ ਕਰਾਂਗਾ ਕਿ ਤੁਰਿਆ ਜਾ ਰਿਹਾ ਦਰਵੇਸ਼। ਮੈਂ ਥੋੜ੍ਹੀਆਂ ਜਿਹੀਆਂ ਉਦਾਹਰਨਾਂ ਲੈ ਰਿਹਾ ਅੱਜ, ਸਿਰਫ ਇੱਕੋ ਗੱਲ ਤੇ ਜ਼ੋਰ ਦੇਣਾ, ਸੁਚੱਜੀ ਹੋਵੇ ਜਿਹਨੂੰ ਰੱਬ ਤੇ ਭਰੋਸਾ ਹੈ। ਤੂੰ ਨਾ ਸਭ ਕੁਝ ਨਾਲ ਹੈ, ਜੇ ਤੂੰ ਕੋਈ ਨਹੀਂ ਤੇ ਕੁਝ ਵੀ ਨਹੀਂ। ਸੱਚ ਹੈ ਕਿ ਤੇਰੇ ਕਰਕੇ ਮੇਰੀ ਕੀਮਤ ਹੈ, ਜੇ ਤੁਸੀਂ ਨਹੀਂ ਤੇ ਸਾਡੀ ਕੀਮਤ ਕੀ? ਜੋ ਮਰਜ਼ੀ ਕਰੀ ਜਾਈਏ। ਬਸੰਤ ਸਵਰਗ ਲੋਕੈ ਜਿਤਵੇ ਜਿਤ ਤੇ ਪ੍ਰਿਥਵੀ ਨਵਖੰਡਣੈ, ਬਿਸਰੰਤ ਹਰ ਗੋਪਾਲੈ ਨਾਨਕ ਤੇ ਪ੍ਰਾਣੀ ਉਦਿਆਨ ਭਰਮਣੈ। ਕਦੀ ਬਸੰਤ, ਬਸੰਤ ਅਰਥੇ ਵਸਦਾ ਹੋਵੇ, ਲੋਕੀ ਸਵਰਗ ਲਈ ਤਰਲੇ ਲੈਂਦੇ ਆ। ਗੁਰੂ ਅਰਜਨ ਦੇਵ ਕਹਿੰਦੇ ਜੇ ਬੰਦਾ ਸਵਰਗ ਵਿੱਚ ਵੀ ਰਹਿੰਦਾ ਹੋਵੇ, ਸਾਰੀ ਪ੍ਰਿਥਵੀ ਜਿੱਤੀ ਹੋਵੇ, ਜੇ ਰੱਬ ਨਾਲ ਕੋਈ ਨਹੀਂ ਨਾ, ਚੇਤੇ ਰੱਖਿਓ ਨਰਕਾਂ ਦਾ ਕੋਹੜੀ ਬੰਦਾ ਹੈ। ਦਰਵੇਸ਼ ਤੁਰਿਆ ਜਾ ਰਿਹਾ ਹੈ ਤੇ ਮਾਨਮਤੀ ਔਰਤ ਆਪਣੇ ਮਕਾਨ ਦੀ ਛੱਤ ਉੱਤੇ ਮਹਿਲ ਤੇ ਟਹਿਲਦੀ ਪਈ ਸੀ। ਜੋ ਵਿਦਵਾਨ ਕਹਿੰਦਾ ਇਹਨੇ ਕੀ ਕੀਤਾ ਜੀ, ਪਾਨ ਚਬਾ ਰਹੀ ਸੀ, ਇਲਤ ਕੀਤੀ, ਉੱਤੋਂ ਪਾਨ ਦਾ ਜਿਹੜਾ ਛਿਲਕਾ ਸੀ, ਕਈ ਲਫ਼ਜ਼ ਹੋਰ ਵਰਤਦੇ ਨੇ, ਦਾ ਫੋਕ ਜਿਹੜਾ ਸੀ, ਉਹ ਫਕੀਰ ਦੇ ਸਿਰ 'ਚ ਜਾਣ ਕੇ ਸੱਟ ਦਿੱਤਾ। ਮੂੰਹ 'ਚੋਂ ਕੱਢ ਕੇ ਨਾ ਉਹਦੇ ਸਿਰ 'ਚ ਮਾਰਿਆ, ਸਿਰ ਜੀ ਇਲਤ ਕੀਤੀ। ਜਦੋਂ ਉਹਦੇ ਸਿਰ 'ਚ ਕੋਈ ਚੀਜ਼ ਵੱਜੀ, ਉਹਦੇ ਮਨ 'ਚ ਆਇਆ, ਵੇਖਿਆ ਵੀ ਕੌਣ ਹੈ। ਉੱਤੇ ਉਹਨੇ ਧਿਆਨ ਦਿੱਤਾ ਵੀ ਕਿਹੜੀ ਚੀਜ਼ ਡਿੱਗ ਪਈ, ਭਾਵੇਂ ਥੋੜ੍ਹੀ ਜਿਹੀ ਸੀ, ਸਪਰਸ਼ ਤੇ ਕੀਤੀ। ਉਹ ਹੱਸਦੀ ਪਈ ਸੀ। ਫਕੀਰ ਨੇ ਸਿਰਫ ਗਹਿਰੀ ਨਜ਼ਰ ਨਾਲ ਦੇਖਿਆ ਦਰਵੇਸ਼ ਨੇ। ਤੇ ਯਾਦ ਰੱਖਿਓ, ਦਰਵੇਸ਼ ਦਾ ਲਫ਼ਜ਼ੀ ਅਰਥ ਵੀ ਇਹ ਵੇ ਜਿਹੜਾ ਆਪਣੇ ਮਹਿਬੂਬ ਦੇ ਦਰ ਤੇ ਲਟਕਿਆ ਹੈ। ਅਸਲ 'ਚ ਪਰਸ਼ੀਅਨ ਸ਼ਬਦ ਹੈ ਦਰਵੇਜ਼, ਪੰਜਾਬੀ 'ਚ ਬਣ ਗਿਆ ਦਰਵੇਸ਼। ਦਰ ਅਵੇਜ਼ ਦਾ ਅਰਥ ਹੈ ਜਿਹੜਾ ਬੂਹੇ ਉੱਤੇ ਲਟਕਿਆ ਹੈ, ਉਹਨੂੰ ਦਰਵੇਸ਼ ਕਹਿੰਦੇ ਆ। ਉਹ ਦਰਵੇਸ਼ ਨੇ ਸਿਰਫ ਔਰਤ ਵੱਲ ਦੇਖਿਆ, ਉਹਨੇ ਇੰਨਾ ਗੁੱਸਾ ਕੀਤਾ ਵੀ ਮੰਗਤੇ ਦੀ ਕੀ ਤਾਕਤ ਮੇਰੇ ਵੱਲ ਦੇਖੇ। ਜਦੋਂ ਬੰਦੇ ਦਾ ਪੈਸਾ ਵੱਧ ਜਾਂਦਾ ਨਾ, ਉਦੋਂ ਚੇਤੇ ਰੱਖਿਓ ਟੱਚ ਮੋਬਾਈਲ ਬਣ ਜਾਂਦਾ ਹੈ।
ਜਦੋਂ ਪੈਸਾ ਨਹੀਂ ਹੁੰਦਾ ਉਦੋਂ ਸਭ ਕੁਝ ਸੁਣੀ ਜਾਂਦਾ ਹੈ। ਜਿੱਦਣ ਪੈਸਾ ਤੇ ਸਟੇਟਸ ਆ ਜਾਏ ਉਦੋਂ ਇੰਨੀ ਹਉਮੈ ਵੱਧ ਜਾਂਦੀ ਏ। ਮੈਂ ਟੱਚ ਫੋਨ ਕਿਹਾ ਨਾ, ਹੱਥ ਲਾਏ ਵੀ ਕੁਦਮ ਚੱਲਣ ਲੱਗ ਪੈਂਦਾ, ਬਰਦਾਸ਼ਤ ਨਹੀਂ ਹੁੰਦਾ ਇਤੋਂ ਮੈਨੂੰ ਕੋਈ ਕਹੇ। ਉਹਦੇ ਮਨ ਸੀ ਇਹਨੇ ਕੀ ਕਹਿ ਦੇ, ਫਕੀਰ ਦੀ ਮਰਜ਼ੀ। ਉਹਨੇ ਘਰ ਵਾਲੇ ਕੋਲ ਉੱਤੇ ਸੀ ਬੈਠਾ, ਉਹਨੇ ਕਿਹਾ ਤੇ ਕਾਹਦਾ ਪੈਸਾ, ਕਾਹਦੀ ਤੇਰੀ ਚੌਧਰ, ਆ ਲੰਘਦਾ ਹੋਇਆ ਮੰਗਤਾ ਮੇਰੇ ਵੱਲ ਝਾਤੀ ਮਾਰ ਗਿਆ, ਤਾਂ ਕੀ ਹੋ ਜਾ ਮੈਂ ਪਾਨ ਸਿਰ ਤੇ ਸਰ ਦਿੱਤਾ। ਉਹ ਜੋਰੂ ਕਾ ਗੁਲਾਮ ਉਤਰਿਆ, ਹੱਥ ਉਹਦੇ ਸੀ ਡੰਡਾ ਜੀ। ਉਹ ਫਕੀਰ ਤੁਰਿਆ ਜਾ ਰਿਹਾ ਸੀ, ਉਹਨੇ ਪੂਰੇ ਜ਼ੋਰ ਨਾਲ ਡੰਡਾ ਉਹਦੇ ਸਿਰ 'ਚ ਮਾਰਿਆ। ਡੰਡਾ ਵੱਜਿਆ, ਉਹਦਾ ਸਿਰ ਖੁੱਲ ਗਿਆ ਜੀ ਫਕੀਰ ਦਾ, ਦਰਵੇਸ਼ ਦਾ, ਖੂਨ ਨਿਕਲਿਆ। ਉਹਨੇ ਹੱਥ ਨਾਲ ਉੱਥੇ ਬਹਿ ਗਿਆ, ਉਹ ਜਿਵੇਂ ਚੱਕਰ ਜਿਹਾ ਆ ਗਿਆ ਨਾ ਬੰਦੇ ਨੂੰ, ਉੱਥੇ ਬਹਿ ਗਿਆ ਤੇ ਉਂਗਲਾਂ ਨਾਲ ਹੱਥ ਲਾ ਕੇ ਨਾ ਉੱਤੇ ਹੱਥ ਦੀਆਂ ਉਂਗਲਾਂ ਖੂਨ ਲੱਗ ਗਿਆ, ਨਾਲੇ ਵੇਖੀ ਜਾਏ ਨਾਲੇ ਮੁਸਕਰਾਈ ਜਾਏ। ਕਹਿੰਦਾ ਵਾਹ, ਅੱਜ ਨਵੀਂ ਕਿਰਪਾ ਕਰ ਦਿੱਤੀ ਆ। ਉਹ ਬੰਦਾ ਮਾਰ ਕੇ ਦੌੜ ਗਿਆ ਪਿਛਾਂ ਆਪਣੀ ਘਰ ਵਾਲੀ ਨੂੰ ਦੱਸਣ ਲਈ, ਵੇਖ ਜਿਹਨੇ ਤੇਰੇ ਵੱਲ ਝਾਤੀ ਮਾਰੀ ਮੈਂ ਸਿਰ ਪਾੜ ਦਿੱਤਾ। ਜਦੋਂ ਮਕਾਨ ਦੀ ਛੱਤ ਤੇ ਪਹੁੰਚਿਆ, ਅਖੀਰ ਵਾਲੇ ਸਟੈਪ ਤੇ ਪੌੜੀ ਤੇ ਗਿਆ, ਪੈਰ ਫਿਸਲਿਆ, ਸਿਰ ਪਰਨੇ ਥੱਲੇ ਡਿੱਗਿਆ, ਨਾਲ ਹੀ ਗਾਟਾ ਟੁੱਟ ਗਿਆ ਤੇ ਤੜਫਣ ਲੱਗ ਪਿਆ। ਗਾਟਾ ਸਮਝ ਗਿਆ ਨਾ? ਹਾਂ, ਇਹ ਵੀ ਮੈਂ ਪੁਰਾਣੀ ਜਾਣ ਜਾਣ ਕੇ ਸ਼ਬਦ ਬੋਲਣਾ, ਮੇਰੀ ਬੇਨਤੀ ਹੈ ਤੁਹਾਨੂੰ ਚੇਤੇ ਆ ਜਾਣ। ਉਹਦੀ ਗੀਚੀ ਟੁੱਟ ਗਈ ਜੀ, ਗਰਦਨ। ਜਦੋਂ ਡਿੱਗਾ ਤੜਫੇ, ਉਨੀ ਚਿਰ ਨੂੰ ਉਹਨੂੰ ਉਹਦਾ ਵੀ ਪਾਰਾ ਥੋੜਾ ਜਿਹਾ ਹਉਮੈ ਦਾ ਥੱਲੇ ਆ ਗਿਆ, ਠੰਡੀ ਹੋ ਗਈ। ਉਹ ਆ ਕੇ ਦਰਵੇਸ਼ ਨੂੰ ਕਹਿੰਦੀ ਬਖਸ਼ ਦੇ, ਘਰ ਵਾਲੇ ਕੋਲ ਨਹੀਂ ਗਈ, ਬਖਸ਼ ਦੇ। ਉਹ ਕਹਿੰਦਾ ਤੂੰ ਕੌਣ ਬੀਬਾ, ਤੂੰ ਕੌਣ ਏ? ਕਹਿੰਦੀ ਮੈਂ ਉਹ ਜਿਹਨੇ ਤੇਰੇ ਤੇਰੇ ਸਿਰ 'ਚ ਪਾਣ ਸੱਟਿਆ ਸੀ। ਉਹ ਕਹਿੰਦਾ ਮੈਂ ਤੇ ਤੈਨੂੰ ਜਾਣਦਾ ਹੀ ਨਹੀਂ। ਵੇਖੋ ਉਹਦੀ ਬਿਰਤੀ। ਕਹਿੰਦੀ ਨਹੀਂ ਮੈਂ ਹਾਂ ਉਹ ਜਿਹੜਾ ਤੁਹਾਡੇ ਸਿਰ 'ਚ ਡੰਡਾ ਮਾਰ ਕੇ ਗਿਆ, ਉਹ ਮੇਰਾ ਮਾਲਕ ਹੈ, ਉਹ ਤੜਫਦਾ ਪਿਆ, ਡਿੱਗ ਪਿਆ, ਬਖਸ਼ ਦੇ। ਉਹ ਕਹਿੰਦਾ ਅੱਛਾ ਅੱਛਾ, ਉਹ ਤੇਰਾ ਮਾਲਕ ਹੈ? ਕਹਿੰਦੀ ਹਾਂ। ਕਹਿੰਦਾ ਕਿ ਫਕੀਰ ਕਹਿੰਦਾ ਮੈਨੂੰ ਬਖਸ਼ ਦੇ। ਉਹ ਕਹਿੰਦੀ ਮੈਂ ਖਿਮਾ ਮੰਗਣ ਆਈ, ਤੈਨੂੰ ਕੀ ਬਖਸ਼ ਦਿਆਂ? ਕਹਿੰਦਾ ਮੇਰਾ ਕੋਈ ਕਸੂਰ ਨਹੀਂ, ਇਹ ਮਾਲਕਾਂ ਮਾਲਕਾਂ ਦਾ ਝਗੜਾ ਹੈ। ਧਿਆਨ ਨਾਲ ਸੁਣੋ, ਜਾਂ ਤੂੰ ਤਾਂ ਮੈਂ ਸਭ ਕੋ। ਮੈਂ ਕਹਾਣੀ ਸਾਖੀ ਤਾਂ ਲੈ ਰਿਹਾ ਵੀ ਗੱਲ ਪੱਕੀ ਹੋ ਜਾਏ ਆਪਣੀ ਵੀ ਸੁਚੱਜੀ ਕੌਣ ਹੈ। ਕਹਿੰਦਾ ਮੇਰਾ ਕੋਈ ਕਸੂਰ ਨਹੀਂ, ਉਹ ਮਾਲਕਾਂ ਦਾ ਕਸੂਰ ਹੈ। ਉਹ ਕਹਿੰਦੀ ਮੈਂ ਸਮਝੀ ਨਹੀਂ। ਕਹਿਣ ਲੱਗੀ ਤੈਨੂੰ, ਕਹਿੰਦਾ ਤੈਨੂੰ ਸਿਰਫ ਆਪਣੇ ਇਸ ਬੰਦੇ ਮਾਲਕ ਤੇ ਭਰੋਸਾ ਹੈ। ਚੇਤੇ ਰੱਖੀ ਮੈਂ ਤੁਰਿਆ ਕੱਲਾ ਫਿਰਨਾ, ਮੇਰੇ ਪਿੱਛੇ ਵੀ ਕੋਈ ਮਾਲਕ ਹੈ। ਤੇਰੇ ਮਾਲਕ ਦੀਆਂ ਬਾਹਾਂ 'ਚ ਤਾਕਤ ਹੈ, ਉਹ ਸਿਰਫ ਮੇਰਾ ਸਿਰ ਪਾੜ ਸਕਦਾ ਹੈ। ਮੇਰੇ ਮਾਲਕ ਕੋਲ ਇੰਨੀ ਤਾਕਤ ਹੈ, ਉਹ ਤੇਰੇ ਮਾਲਕ ਨੂੰ ਧਰਤੀ ਤੋਂ ਚੁੱਕ ਕੇ ਲੈ ਗਿਆ। ਕਸੂਰ ਮੇਰਾ ਕੋਈ ਨਹੀਂ, ਬਸ ਮਾਲਕ ਮਾਲਕ ਜਿਹਦਾ ਤਗੜਾ ਸੀ ਉਹ ਲੈ ਗਿਆ। ਇਹ ਚਾਰ ਛੇ ਸਤਰਾਂ ਨੇ ਜੀ ਉਰਦੂ ਦੀਆਂ।
ਉਹ ਫਕੀਰ ਕਹਿੰਦਾ, ਤੇਰੇ ਮਾਲਕ ਕੋ ਤੇਰੀ ਰਿਆਇਤ ਜ਼ਰੂਰ ਥੀ। ਉਹਨੇ ਤੇਰਾ ਪੱਖ ਹੀ ਲੈਣਾ ਸੀ, ਰਿਆਇਤ ਸਮਝ ਗਿਆ ਨਾ? तेरे मालिक को तेरी रियायत जरूर थी, मेरे मालिक को मेरी हमायत जरूर थी। तेरा मालिक आया, वो सट पटा गया, फिर मेरे मालिक को भी ख्याल आ गया। जिसके सिर ऊपर तू स्वामी, सो दुख कैसा पावै, बोल न जाणै माया मद माता, मरना चेत न आवै। तेरे मालिक को तेरी रियायत जरूर थी, मेरे मालिक को मेरी हमायत जरूर थी। तेरा मालिक आया, वो सट पटा गया, मेरा मालिक आया, फिर याद रखियो, तेरा मालिक आया, वो सट पटा गया, मेरे फिर मेरे मालिक को भी ख्याल आ गया। तेरा मालिक आया, वो डंडा लगा गया, मेरा मालिक आया, वो लेखा चुका गया। ਮੈਂ ਇੱਕ ਬੇਨਤੀ ਕਰਾਂਗਾ, ਰੱਬ ਵੱਡਾ ਮਾਲਕ ਕਿਹੜਾ? ਗੁਰੂ।